ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਤੇ ਹਾਂ ਠੀਕ ਹੈ, ਕੀ ਕਰਦਾ ਹੁੰਨਾ?
ਮੈਂ ਤਾਂ ਖੇਤੋਂ ਆਇਆ, ਪਾਣੀ ਲਾ ਕੇ ਆਇਆ ਅੱਜ ਮੈਂ।
ਕਿਹੜੇ ਤੂੰ ਪਾਣੀ ਲਾਉਣਾ ਹੈ?
ਤੇ ਤੂੰ ਵੀ ਬੇਬੇ, ਤੂੰ ਵੀ ਮੇਰੀ ਮੰਮੀ ਵਾਂਗੂ ਆਈ ਚੜੀ ਰਹਿਣੀ।
ਨਹੀਂ, ਤੇਰੀ ਥੋੜੀ ਜਿਹੀ ਤੇਰੀ ਨਾ ਹਵਾ ਖਰਾਬ ਹੈ।
ਲੈ, ਮੇਰੀ ਕਾਹਦੀ ਹਵਾ ਕਰਾ
ਹਵਾ ਤੇਰੀ ਸਹੀ ਕਰਨ ਵਾਲੀ ਹੈ।
ਲੈ ਤੂੰ ਗੱਲਾਂ ਦੇਖੀ ਕਈਆਂ ਜਿਹਾ ਕਰਦੀ।
ਤੇ ਪਾਣੀ ਤੂੰ ਕਿੱਥੇ ਲਾ ਕੇ ਆਇਆ?
ਖੇਤ।
ਪਾਣੀ ਦਾ ਖਾ- ਖਾਲ ਚ ਨਹੀਂ ਆਇਆ।
ਓਏ ਹੁਣ ਮੈਂ ਇੱਧਰ ਨੂੰ ਥੋੜੀ ਲਿਆਉਂ, ਖੇਤ ਸਾਡਾ ਉੱਧਰ ਆ।
ਖੇਤ ਮੈਂ ਜਾ ਕੇ ਆਈ ਹਾਂ।
ਲੈ ਤੂੰ ਤਾਂ ਇੱਥੇ ਦਾ ਇੱਥੇ ਆ ਬੇਬੇ।
ਖੇਤ ਮੈਂ ਜਾ ਕੇ ਆਈ ਹਾਂ, ਨਾ ਖਾਲ ਚ ਪਾਣੀ ਹੈ, ਨਾ ਮੋਟਰ ਚੱਲਦੀ ਹੈ ਤੇ ਸੂਆ ਬਣੀ ਜਾਂਦਾ ਹੈ, ਤੇ ਤੂੰ ਪਾਣੀ ਕਾਹਦਾ ਲਾ ਕੇ ਆਇਆ?
ਹੈਂ, ਉਹ ਮੋਟਰ ਲਾਈਟ ਆਈ ਆ ਇੱਕ ਵਜੇ, ਖੇਤ ਕਲ ਕੜ ਕੇ ਮੈਂ ਵੱਢ ਆਇਆ।
ਤੂੰ ਸਹੀ ਸਹੀ ਦੱਸ ਦੇ, ਤੂੰ ਆਇਆ ਕਿੱਥੋਂ ਹੈ?
ਖੇਤੋਂ ਆਇਆ ਬੇਬੇ, ਖੇਤੋਂ ਆਇਆ।
ਤੇਰੇ ਨਹੀਂ ਨਹੀਂ ਖੇਤੋਂ ਤਾਂ ਗਿਆ ਹੀ ਨਹੀਂ ਤੂੰ ਖੇਤ।
ਲੈ ਯਾਰ ਇਹ ਕੀ ਯਾਰ।
ਖੇਤ ਨਹੀਂ ਤੂੰ ਗਿਆ, ਖੇਤ ਵਾਲਾ ਤਾਂ ਤੂੰ ਬੰਦਾ ਹੀ ਨਹੀਂ।
ਚੱਲ ਚੰਗਾ ਬੇਬੇ, ਮੈਂ ਤਾਂ ਜਾਨਾ ਗਾ।
ਜਾਨਾ ਤੂੰ ਕਿੱਧਰ ਹੈ?
ਘਰੇ ਜਾਂਦਾ ਹੁਣ ਮੈਂ।
ਘਰੇ ਕੀ ਕਰਨ ਜਾਨਾ?
ਘਰੇ ਕੀ ਕਰਦੇ ਇੱਧਰ? ਲੈ ਬੇਬੇ, ਤੂੰ ਤਾਂ ਕਮਾਲ ਕਰਦੀ ਆ।
ਰੋ- ਰੋ- ਰੋਟੀ ਖਾ ਕੇ ਨਹੀਂ ਆਇਆ ਸੀ?
ਰੋਟੀ ਖਾ ਕੇ ਆਇਆ ਫਿਰ ਹੁਣ ਨੱਕੇ ਮੈਂ ਵੱਢਿਆ ਆਇਆ, ਪਾਣੀ ਲੱਗ ਜੂ, ਮੈਂ ਤਾਂ ਘਰੇ ਜਾਊਂ ਹੁਣ।
ਹਾਂ। ਤੇ ਫਿਰ ਪਾਣੀ ਦਾ ਤੂੰ ਖੇਤ ਗਿਆ ਹੀ ਨਹੀਂ ਵੱਢਣ। ਆਇਆ ਕਿੱਥੋਂ ਹੈ?
ਉਹ ਬੇਬੇ ਗਿਆ ਸੀ, ਖੇਤੋਂ ਆਇਆ।
ਆਇਆ ਕਿੱਥੋਂ ਹੈ? ਨਹੀਂ, ਖੇਤੋਂ ਆਇਆ ਨਹੀਂ, ਖੇਤੋਂ ਨਹੀਂ ਤੂੰ ਆਇਆ, ਤੂੰ ਤਾਂ ਹੋਰ ਹੀ ਕੰਮਾਂ 'ਚ ਤੁਰਿਆ ਫਿਰਦਾ।
ਬੇ- ਬੇਬੇ ਤੂੰ ਮੇਰੇ ਤੇ ਬਾਹਲੀ ਅੱਖ ਰੱਖਦੀ ਹੈਗੀ।
ਅੱਖ ਰੱਖਣੀ ਪੈਂਦੀ ਹੈ।
ਤੂੰ ਤੂੰ ਸਾਡਾ ਸੀਸੀਟੀਵੀ ਆ। ਹਾਂ
ਤੁਹਾਡੇ ਘਰਦਿਆਂ ਨੇ ਵੀ ਮੈਨੂੰ ਕਿਹਾ ਵੀ ਸਾਡੇ ਮੁੰਡੇ ਦੀ ਨਿਗਾਹ ਰੱਖਿਆ ਕਰ।
ਬੇਬੇ, ਮੇਰਾ ਬਾਪੂ ਆਪੀ ਸਾਰਾ ਕੁਝ ਗੌਰ ਰੱਖਦਾ, ਤੂੰ ਨਾ ਟੈਨਸ਼ਨ ਲਿਆ ਕਰ। ਚੰਗਾ ਬਾਲੀ ਕੀ?
ਮੈਂ ਦੱਸੂ ਤੇਰੇ ਬਾਪੂ ਨੂੰ ਵੀ ਅਹ, ਖੇਤ ਗਿਆ ਹੀ ਨਹੀਂ।
ਉਹ ਬੇਬੇ ਜਾ ਕੇ ਆਇਆ, ਚੱਲ ਚੰਗਾ ਤੂੰ ਜਾ।
ਨਹੀਂ ਜਾ ਕੇ ਆਇਆ।
ਬੇਬੇ ਕਿੱਥੇ ਆ ਉਹ ਕੁੜੀ?
ਹਾਂ ਪੁੱਤ, ਆ ਜਾ।
ਕਿੱਥੇ ਗਈ ਆ?
ਉਹਨੇ ਕਾਲਜ ਵਗ ਗਈ ਸੀ ਪੁੱਤ।
ਮੇਰੀ ਗੱਲ ਸੁਣ, ਜਿਹੜਾ ਤੂੰ ਰਿਸ਼ਤਾ ਨਹੀਂ ਸੀ ਕਹਿੰਦੀ ਹੈ ਨਾ, ਉਹਨਾਂ ਨੂੰ ਹਾਂ ਕਹਿ ਦੇ।
ਹਾਂ। ਤੇ ਨਾਲੇ ਤੂੰ ਉਹ ਤਾਂ ਕਹਿੰਦਾ ਕਹਿੰਦਾ ਮੈਂ ਦੇਖ ਕੇ ਕਰੂੰਗਾ ਰਿਸ਼ਤਾ ਹਜੇ।
ਬਸ ਮੈਂ ਦੇਖ ਰਿਹਾ, ਤੈਨੂੰ ਕਹਿਤਾ ਡੁੱਡਾ ਲੰਗੜਾ ਅੰਨਾ ਕਣਾ ਜਾਇ ਜਾਏਗਾ, ਉਹਨਾਂ ਨੂੰ ਹਾਂ ਕਹਿ ਦੇ।
ਚੱਲ ਪੁੱਤ, ਕਰਨਾ ਤੂੰ ਹੀ ਆ ਸਾਰਾ ਕੁਛ।
ਬਸ ਹੋ ਗਿਆ।
ਮੈਂ ਤੇਰੀ ਮਰਜ਼ੀ ਦੀ ਮਰਜ਼ੀ ਕਰ ਲਾ।
ਠੀਕ ਆ।
ਮੈਂ ਤਾਂ ਤੇਰੇ ਮਗਰਾ ਭੁਗਦੀ ਤੇ ਹੁਣ ਤੇਰੇ ਹੋਏ ਦੇਖ।
ਭੁਗਦੀ ਭਗਦੀ ਵਾਲੀ ਗੱਲਾਂ ਤੂੰ ਤਿਆਰੀ ਕਰ ਲਵਾ, ਵਿਆਹ ਕਰਨਾ ਕਰਨਾ ਵੀ ਹਫਤੇ 'ਚ ਹੀ ਆ।
ਚੱਲ ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ ਲਾ, ਮੈਂ ਤਾਂ ਨਾ ਨਹੀਂ ਕਹਿੰਦੀ।
ਠੀਕ ਆ, ਉਹ ਜਦੋਂ ਆ ਗਈ ਨਾਲੇ ਕਹਿ ਦੀ ਉਹਨੂੰ।
ਕੋਈ ਨੀ, ਮੈਂ ਕਹਿ ਦੂੰਗੀ।
ਠੀਕ ਆ।
ਆ ਜਾਂਦੇ, ਕੋਈ ਗੱਲ ਨੀ।
ਆਹੋ, ਬਹੁਤ ਪੜ੍ਹ ਲਈ ਉਹ।
ਕੋਈ ਨੀ, ਕੋਈ ਨੀ। ਹਾਂ, ਤਾਂ ਮੁੰਡਾ ਬੋਲਦਾ ਨੀਗਾ। ਨੇ ਕੀ ਕਰਤਾ ਇਹ ਜਾ ਕੁੜੀ ਨੇ? ਉਹ ਮੇਰੇ ਤਾਂ ਹੁਣ ਜ਼ਿਆਦਾ ਬੀਪੀ ਹੋਰ ਵੱਧ ਗਿਆ ਸਗਾ ਦੀ। ਮੈਂ ਤਾਂ ਆਈ ਸੀ ਵੀ ਕਦੇ ਕੁੜੀ ਨੇ ਲਾਂਭਾ ਤਾਂ ਦਵਾਇਆ ਨਹੀਂ, ਵੀ ਸੁਰਨ ਸੁਰਨ ਸਾਡਾ ਘਰ ਵੱਸਦਾ, ਤੇ ਅੱਜ ਤਾਂ ਮੁੰਡਾ ਮੈਨੂੰ ਵੀ ਚਾਰੇ ਚੱਕ ਕੇ ਪੈ ਗਿਆ। ਤਾਂ ਹੁਣ ਬੈਠਾ, ਮੈਨੂੰ ਤਾਂ ਪਤਾ ਬੀਪੀ ਜ਼ਿਆਦਾ ਵੱਧ ਗਿਆ, ਹੁਣ ਟੈਨਸ਼ਨ ਪਈ ਹੈ।
ਲੈ ਦੱਸ, ਕੱਲੀ ਤੂੜੀ ਪਾ ਕੇ ਬਹਿ ਗਈ ਵੀ ਤੂੰ ਹਰਾ ਤਾਂ ਪਾ ਲੈ ਵਿੱਚ ਇਹ ਵੀ।
ਥੋੜਾ ਹੀ ਘਟਦਾ ਗਾ, ਟੋਕਰੀ ਛੋਟੀ ਜੀ ਭਰੇ ਹੁਣ ਤਾਂ।
ਕੋਈ ਨਾ ਕੋਈ ਨਾ, ਜੇ ਇੱਥੇ ਪਿਆ ਕਿਹੜਾ ਇਹ ਵਧੂਗਾ, ਜੇ ਖਾ ਲੂ ਰੁੱਗ ਮਾੜਾ ਮੋਟਾ ਫਾਇਦਾ ਹੀ ਹੋ ਜਾਊਗਾ। ਲੈ, ਆਹੋ।
ਚੰਗਾ ਚੰਗਾ ਲੈ
ਲੈ ਬੇਬੇ, ਹੈਪੀ ਹੋਲੀ।
ਵੇ ਵੇ ਰੱਬਾ ਵੇ, ਨਾ ਜਰਾਹਾ ਮਾਨਾ ਮਸਕਰੀਆਂ ਵੇ ਤੇਰੀਆਂ।
ਉਹ ਫੇਰ ਕੀ ਹੋਇਆ? ਉਹ ਹੋਲੀ
ਤੇਰਾ ਬੂਥੀ ਦੀ ਦੀ ਬਾਂਦਰ ਵਰਗੀ ਕਰਕੇ ਆ ਗਿਆ ਆ, ਮੇਰਾ ਵੀ ਬੂਥੜ ਕਰਤਾ ਇਹ ਜਾ।
ਉਹ ਅੱਜ ਪਤਾ ਸਾਰੇ ਉੱਤੇ ਹੋਲੀ ਖੇਡਦੇ ਸੀ, ਤੁਸੀਂ ਹੋਲੀ ਖੇਡ ਕੇ ਆਇਆ।
ਤੇ ਮੁੰਡੇ ਮੁੰਡੇ ਖੇਡਦੇ ਹੁੰਦੇ ਆ, ਮਾਂ ਨੇ ਥੋੜੀ ਲਾਉਂਦੇ ਹੁੰਦੇ ਨੇ।
ਉਹ ਕੋਈ ਉਹ ਕੋਈ ਨਹੀਂ, ਤੂੰ ਵੀ ਲਾ ਲਾ, ਕੁਛ ਨਹੀਂ ਹੁੰਦਾ। ਬਾਪੂ ਕਿੱਥੇ ਆ?
ਤੂੰ ਵੀ ਲਾ ਲਾ ਨਾਲ।
ਲੈ ਬਾਪੂ, ਤੂੰ ਵੀ ਹੋਲੀ ਖੇਡ ਲਾ।
ਉਹ ਆਪਾਂ ਨੇ ਉਹ ਨਾ ਨਾ ਉਹ ਕਾਨੂੰਨ ਆਈ ਜਾਂਦਾ ਮੇਰੇ ਕੋਲ ਆਈ ਜਾਂਦਾ, ਮੈਂ ਟੋਕਰਾ ਡਗਾ ਦੇਗਾ ਯਾਰ ਤੂੰ।
ਲੈ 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 ਲੈ। ਲੈ। ਕੋਈ ਨਹੀਂ, ਕੁਛ ਨਹੀਂ ਹੁੰਦਾ, ਹੋਲੀ ਅੱਜ।
ਦੇਖ ਲੈ
ਯਾਰ ਕਮਾਲ ਦੀ ਗੱਲ ਹੈ, ਉਹ ਤੂੰ ਭੇਜਾ ਤੈਨੂੰ ਕਿਹੜੇ ਕੰਮ ਸੇ ਲਾਤਾ ਸੱਚੀ ਮੇਰੇ ਰੰਗ?
ਲੱਗ ਗਿਆ, ਹੋਰ ਕੀ। ਸੱਚੀ ਨਹੀਂ ਆ ਮੇਰਾ ਵੀ ਬੂਥੜ ਦੇ ਹੈਗਾ ਜਾ ਕਰਤਾ।
ਉਹ ਮਾੜੀ ਮੋਟੀ ਸੰਗਤਾਂ ਮੰਨਦਾ, ਸਾਡੇ ਕੀ ਰੰਗ ਲਾਉਣ ਲੱਗਿਆ ਸੀ ਤੂੰ?
ਅਸੀਂ ਤਾਂ ਸਾਰਿਆਂ ਦੇ ਲਾ ਕੇ ਆਏ ਆ ਮੋਟਰਸਾਈਕਲ ਦੇ, ਸਾਰੇ ਪਿੰਡ 'ਚ, ਨਾਲ ਦੇ ਪਿੰਡ ਵੀ ਬਾਗੇ ਦੀ।
ਅੱਛਾ ਕਮਾਲ ਹੈ, ਉਹ ਤਾਂ ਹੀ ਤੂੰ ਇੰਨੇ ਪੈਸੇ ਲੈ ਗਿਆ, ਨਾਲੇ ਤੂੰ ਸੌ ਰੁਪਇਆ ਮੈਥੋਂ ਲੈ ਗਿਆ, ਨਾਲੇ ਤੇਰੀ ਮਾਂ ਤੋਂ ਲੈ ਗਿਆ।
ਉਹ ਕਹਿੰਦੇ ਨਹੀਂ ਹੁੰਦੇ,
ਓਏ
ਮੈਂ ਬੇਬੇ ਤੋਂ ਵੀ ਲੈ ਲਏ ਸੀਗੀ, ਚੱਲ ਮੈਂ ਕਿਹਾ ਚੱਲ ਕੋਲੇ,
ਹੁਣ ਮੁੱਕਰ ਕੇ ਦਿਖਾ ਨਾ।
ਲੈ ਫੜਾ
ਉਹ ਐ ਕਹਿੰਦਾ ਵੀ ਕੋਲੇ ਹੈਗੇ ਨੇ, ਚੱਲ ਨਾ ਵੀ ਲੋੜ ਪਈ ਤਾਂ ਵਰਤ ਲਾਂਗੇ, ਨਹੀਂ ਕੋਲੇ ਤਾਂ ਹੈਗੇ ਨੇ।
ਤੂੰ ਮੇਰੇ ਵਾਲਾ ਸੌ ਰੁਪਇਆ ਦਾ ਫੜਾ, ਤੇਰੀ ਮਾਂ ਦਾ ਚਲਾਤਾ ਹੋਣਾ, ਚੱਲ ਵੱਖਰੀ ਗੱਲ ਹੈ।
ਇਹਨੇ ਤਾਂ ਉਹ ਗੱਲ ਕਰਤੀ, ਸੱਚੀ ਕਹਾਵਤ ਹੋ ਗਈ। ਕਹਿੰਦੇ ਹੁੰਦੇ ਅੰਨਾ ਜਲਾਹਾ ਮਾਂ ਨਾਲ ਮਸ਼ਕਰੀਆਂ, ਇਹਦੀ ਤਾਂ ਉਹ ਗੱਲ ਹੈਗੀ।
ਆਹੋ ਚੱਲ ਕੋਈ ਨਹੀਂ, ਹੋਰ ਕਿਹਦੇ ਨਾਲ ਚਹੇਡਾਂ ਕਰੇ, ਪਰ ਇਹ ਚੰਗਾ ਕੰਮ ਨਹੀਂ ਪੁੱਤ ਤੇਰਾ ਵੀ ਮਾਂ ਪਿਓ ਤੇ ਰੰਗ ਪਾਉਣਾ।
ਹਾਂ,
ਤੂੰ ਮੁੰਡੇ ਖੁੰਡਿਆਂ ਤੇ ਪਾਇਆ ਆਉਂਦਾ ਜਿਹੜਾ ਪਾਉਣਾ ਸੀ।
ਉਹ ਤਿਉਹਾਰ ਦਾ ਦਿਨ ਆ ਬਾਪੂ, ਕਾਹਨੂੰ ਗੁੱਸਾ ਕਰੀ ਜਾਂਦਾ?
ਆ ਗੁੱਸਾ ਆਵੇ ਨਾ ਯਾਰ।
ਤੂੰ ਐ ਕਰ, ਪਿਓ ਪੁੱਤ ਖੇਡ ਲੋ, ਤੂੰ ਤਾਂ ਚੰਗੀ ਲੈ, ਤੂੰ ਲਾ ਦੇ ਹੁਣ ਇਹਦੇ ਰੰਗ।
ਹੋਰ ਮੈਂ ਤਾਂ ਕੋਈ ਨਹੀਂ ਲਾਉਂਦਾ। ਤੇ ਗੱਲ ਸੁਣ ਲੈ, ਆ ਤਾਂ ਚੱਲ ਵਧੀਆ ਹੋ ਗਿਆ, ਤੂੰ ਮਾੜਾ ਮੋਟਾ ਮੈਨੂੰ ਸੁੱਖ ਦੇਣ ਲੱਗ ਗਈ, ਪਰ ਪੁੱਤਰਾ ਤੂੰ ਹੁਣ ਮੈਨੂੰ ਲੱਗਦਾ ਵਿਗੜਦਾ ਜਾਂਦਾ।
ਉਹ ਬਾਪੂ, ਤਿਉਹਾਰ ਵਾਲੇ ਦਿਨ ਮੈਂ ਖੇਡ ਲਿਆ ਰੰਗਾਂ ਨਾਲ, ਇਹ ਇਹ ਥੋੜੀ ਵਿਗੜ ਗਿਆ ਨਾ ਬੇਬੇ ਮੈਂ।
ਹਾਂ
ਇਹ ਆਪਾ ਹੀ ਹੈ ਇੱਕ ਦੂਜੇ ਦਾ ਸੁੱਖ ਸਹਾਰਾ। ਇਹ ਸੁੱਖ ਕਦੋਂ ਦੇਊ ਮੈਨੂੰ ਤਾਂ ਪਤਾ ਨੀ ਲੱਗਣਾ ਹੈਗਾ ਹਜੇ ਕਦੋਂ ਸੁੱਖ ਦੇਊ।
ਨਾ ਆਹੋ
ਉਹਦਾ ਤਿਉਹਾਰ ਵਾਲੇ ਦਿਨ ਵੀ ਤੁਹਾਡੀਆਂ ਉਹੀ ਗੱਲਾਂ ਬੇਬੇ, ਅੱਜ ਵੀ ਨਹੀਂ ਤੁਸੀਂ ਤਾਂ ਖੁਸ਼ ਹੋ ਕੇ ਦਿਖਾ ਰਹੇ।
ਉਹ
ਤੈਨੂੰ ਐ ਪਤਾ ਹੈਗਾ ਗਾਈ ਢਿੱਲੀ ਹੋ ਗਈ ਸੀਗੀ, ਉੱਥੇ ਜਾ ਕੇ ਬਹਿ ਗਿਆ ਬਾਹਰ ਹੈ। ਆ ਤੇਰਾ ਪਿਓ ਗਿਆ, ਸਾਨੂੰ ਕਾਹਦਾ ਸਹਾਰਾ ਹੈਗਾ? ਤੁਸੀਂ ਤਾਂ ਖੇਡਣ ਹੀ ਜਾਣਦੇ ਹੋ ਬਸ, ਉਧਰ ਵਾਗੇ ਉਧਰ ਵਾਗੇ,
ਹੁਣ ਤੂੰ ਮੈਨੂੰ ਐਂ ਦੱਸ ਵੀ ਰੰਗ ਖੇਡ ਕੇ ਆ ਗਿਆ ਕਿ ਪਾਣੀ ਮਾੜਾ ਮੋਟਾ ਲਾਤਾ ਚਾਰ ਕਿਆਰਿਆਂ ਨੂੰ?
ਪਾਣੀ ਦਾ ਹਜੇ ਲਾਈਟ ਆਈ ਨਹੀਂ, ਪਤਾ ਵੱਢ ਕੇ ਨੱਕੇ ਤੁਰਿਆ ਆ।
ਉਹ ਨਹਿਰੀ ਪਾਣੀ ਵੱਢਣਾ ਸੀ। ਲੈ ਸਰ ਗਿਆ ਫਿਰ ਤਾਂ।
ਬਸ ਲਾ ਤੇ ਰੰਗ।
ਉਹ ਲੈ ਉਹਨਾਂ ਨੇ ਧੰਨੇ ਕਿਆ ਨਹੀਂ ਲਾ ਲਿਆ ਉਹ ਨਹਿਰੀ ਪਾਣੀ। ਉਹ ਬਾਰੀ ਤਾਂ ਆਪਣੀ ਸੀ ਕੰਜਰ ਦਾ ਪੁੱਤਾ,
ਤੂੰ ਤਾਂ ਮੈਨੂੰ ਕਹਿੰਦਾ ਇੱਕ ਵਜੇ ਲਾਈਟ ਆਊ।
ਇੱਕ ਵਜੇ ਪਾਣੀ ਵੱਢਣਾ ਸੀ ਆਪਣਾ, ਨਹਿਰੀ ਪਾਣੀ, ਸੂਏ ਵਾਲਾ ਪਾਣੀ।
ਉਹ ਰੰਗ ਤਾਂ ਲਾ ਕੇ ਨਹੀਂ ਆਇਆ ਕੰਮ ਵਾਲੇ, ਆਹ ਰੰਗ ਲਾਇਆ ਆ ਇਹ।
ਦੇਖ ਲੈ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਹਾਂ
ਕੀ ਕਰਾਂ ਯਾਰ ਬਾਪੂ, ਮੈਂ ਸਿੱਧਾ ਕੰਮ ਕਰਨ ਜਾਂਦਾ, ਸਾਲਾ ਉਲਟਾ ਹੀ ਹੋ ਜਾਂਦਾ ਮੇਰੇ ਤੋਂ।
ਹਾਂ ਉਲਟਾ ਹੋ ਜਾਂਦਾ। ਮੈਨੂੰ ਐ ਲੱਗਦਾ ਵੀ ਤੇਰਾ ਕੋਈ ਖਾਦਾ ਪੀਤਾ ਤੇ ਨਹੀਂ ਕੁਛ ਹੋਏ ਆ, ਐ ਜੇ ਸਿਰਜਾ ਮਾਰੀ ਜਾਂਦੇ ਜਿਵੇਂ ਕੋਈ ਨਸ਼ਾ ਕਰਿਆ ਹੁੰਦਾ।
ਨਾ ਖਾਦਾ ਖੁੱਦਾ ਕੁਛ ਨਹੀਂ ਮੈਂ। ਨਹੀਂ, ਨਸ਼ਾ ਕਾਹਨੂੰ ਕੀਤਾ,
ਅੱਛਾ ਆਹ ਰੰਗ ਹੀ ਚੜ ਗਿਆ ਹੈ,
ਚੱਲ ਗਾਈ ਖੋਲ ਕੇ ਲਿਆ ਹੁਣ ਵਿਹਲਾ।
ਲਿਆਉਣਾਗਾ।
ਤਾਂ ਹੀ ਤਾਂ ਲੱਗਦਾ ਵੀ ਆ ਦੇਖ, ਮੈਨੂੰ ਤਾਂ ਲੱਗਦਾ ਤੇਥੋਂ ਉੱਠਿਆ ਬੈਠਿਆ ਨਹੀਂ ਜਾਂਦਾ।
ਨਹੀਂ ਖਾਦਾ ਬਾਪੂ ਕੁਛ, ਕਿਉਂ ਉਹਦੇ ਮੰਗ ਰਹੇ ਹੋ?
ਕੁਛ ਨੀ ਖਾਦਾ। ਆਹੋ ਚੱਲ ਕੋਈ ਨੀ,
ਇਹ ਤਾਂ ਆਪਾਂ ਹੀ ਆ ਰਲ ਮਿਲ ਕੇ ਟਾਈਮ ਪਾਸ ਕਰੀ ਜਾਂਦੇ ਹੈਗੇ ਹਨਾ।
ਉਹ ਚੱਲ ਕੋਈ ਨੀ।
ਇਹ ਇਹ ਤਾਂ ਤੂੰ ਭਾਲਦਾ ਹੈਗਾ, ਲਾਈ ਖੜਾ ਇਹ ਲੱਲਰ
ਨਹੀਂ ਉਹ ਹਜੇ ਨਿਆਣਾ ਹੈ, ਤੈਨੂੰ ਕੀ ਪਤਾ, ਕੋਈ ਨੀ।
ਮਸਕਾ ਦੇ ਨਿਆਣਾ ਨਿਆਣਾ ਕਹਿ ਕੇ ਮੁੜ ਕੇ ਫਿਰ ਆਪ ਹੀ ਔਖਾ ਹੋਵੇਗਾ।
ਆਹੋ ਲੈ ਮੈਂ ਕਿਉਂ ਔਖਾ ਹੋਊਂਗਾ, ਸੁੱਖ ਨਾ ਹੋ ਗਿਆ ਮੇਰਾ ਪੁੱਤ, ਕੋਈ ਨੀ।
ਹਾਂ
ਚੱਲ ਹੁਣ ਆਹੀ ਦਿਨ ਨੇ ਚਾਰ ਦਿਨ ਖੇਡਣ ਦੇ, ਜਦੋਂ ਵਿਆਹ ਹੈਗਾ ਫਿਰ ਕਬੀਲਦਾਰੀ ਪੈ ਜਾਣੀ ਆ ਸਿਰੇ ਦੇ।
ਹੋਰ ਦੇ ਦੇ ਦੋ ਸੌ ਰੁਪਈਆ, ਦੋ ਘੰਟੇ ਹੋਰ ਖੇਡੇਊਗਾ।
ਹੂੰ ਹਾਂ ਤੂੰ ਤਾਂ ਪੁੱਠੀਆਂ ਪਾਸੇ ਜਾਂਦੀ ਐ। ਚੱਲ ਬਾਹਲੇ ਪੈਸੇ ਦੇਣ ਲੱਗ ਗਏ ਫਿਰ ਜ਼ਿਆਦੇ ਖਰਚ ਕਰਨ ਲੱਗ ਜੂ।
ਮੈਂ ਜਾਂਦੀ ਆ
ਚਹੇਡਾਂ ਕਰਦੀ ਐ ਕਿ ਰਾਇ ਦਿੰਨੀ ਐ ਤੂੰ ਮੈਨੂੰ?
ਨਾ, ਦੋਨੇ ਗੱਲਾਂ ਹੀ ਸਮਝ ਲੈ, ਹਾਂ ਸਮਝ ਲੈ, ਦੋਨੇ ਗੱਲਾਂ ਹੀ ਸਮਝ ਲੈ।
ਆਹੋ ਹਾਂ ਮੈਂ ਬੰਨਦਾ, ਇਹਨੇ ਕੀ ਬੰਨਣਾ, ਉਹ ਤਾਂ ਉਹ ਨਿਕਲ ਗਿਆ ਬਾਹਰ, ਦੇਖ ਲੈ ਉਹ ਭੱਜਿਆ ਜਾਂਦਾ।
ਚੱਲ ਉਹਨੂੰ ਬੰਨ ਫਿਰ। ਹਾਂ ਉਹਦਾ ਤਾਂ ਕੰਮ ਕਾਰ ਹੀ ਖੜਾ ਹੈਗਾ। ਹਾਏ ਜਿਹੜਾ ਆ ਹੁਣ ਮੈਨੂੰ ਤਾਂ ਨਹਾਉਣਾ ਪਊਗਾ, ਭੈੜਾ ਲੱਗਦਾ ਹੈਗਾ ਜੈ ਬੇਟਾ, ਹੋਰ ਹੀ ਕੁਛ ਕਰਕੇ ਰੱਖ ਦੇ।
ਉਰੇ ਆ ਕੁੜੀਏ।
ਹਾਂ ਬੇਬੇ।
ਨੰਗ ਚੁੱਪ ਜਿਹਾ ਕਰਕੇ ਉਰੇ ਆ।
ਕੁਛ ਨੀ ਬੇਬੇ, ਥੱਕ ਗਈ ਮੈਂ।
ਕਹਿੰਦੀ ਬੇਬੇ ਮੈਂ ਥੱਕ ਗਈ।
ਹਮ, ਬੇਬੇ ਮੈਂ ਕਾਲਜ ਗਈ ਸੀ ਤੇ ਕਾਲਜ ਹੀ ਆਉਂਗੀ ਤੇ ਇੱਥੋਂ ਪੈਸੇ ਲੈ ਕੇ ਗਈ ਆਂ।
ਤੇ
ਤੂੰ ਹੀ ਮੈਨੂੰ ਦੁਬਾਰੇ ਪੁੱਛੀ ਜਾਂਦੀ ਆ ਕਿ ਕਿੱਥੋਂ ਆਈ ਆ।
ਕਹਿੰਦੀ ਤੂੰ ਹੀ ਦੁਬਾਰੇ ਪੁੱਛੀ ਜਾਂਦੀ ਆ। ਮੇਰੀ ਗੱਲ ਸੁਣ ਲੈ, ਜਿਹੜਾ ਪੜ੍ਹ ਲਿਆ ਠੀਕ ਹੈ, ਅੱਜ ਤੋਂ ਬਾਅਦ ਤੇਰਾ ਕਾਲਜ ਬੰਦ ਹੈ, ਠੀਕ ਆ? ਤੇ ਨਾਲੇ ਤੂੰ ਮੈਨੂੰ ਐ ਦੱਸ, ਆਹ ਰੰਗ ਕਿੱਥੋਂ ਲਾ ਕੇ ਲਈ ਆ ਤੂੰ?
ਬੇਬੇ ਕੁੜੀਆਂ ਕੁੜੀਆਂ ਨੇ ਰੰਗ ਲਾਤਾ, ਤਿਉਹਾਰ ਸੀ, ਮੈਂ ਲਾਤਾ, ਮੇਰੇ ਲਾਤਾ ਉਹਨਾਂ ਨੇ। ਤੇ ਨਾਲੇ ਮੇਰੀ ਗੱਲ ਹੁਣ ਹੁਣ ਤਾਂ ਮੇਰੇ ਪੇਪਰ ਹੋ ਜਾਣਗੇ, ਮੇਰੇ ਕਾਲਜ ਕਾਹਦੇ ਲਈ ਬੰਦ ਕਰ ਦਿਓਗੇ?
ਕੋਈ ਸਾਨੂੰ ਤਾਂ ਪੇਪਰਾਂ ਤੇਰੇ ਦੀ ਲੋੜ ਨਹੀਂ, ਬਸ ਠੀਕ ਹੈ। ਹੈਂ, ਤੇਰਾ ਭਾਈ ਇੰਨਾ ਭਖਿਆ ਫਿਰਦਾ ਹੈ। ਅੱਜ ਨਾ ਉਹਨੇ ਇੱਕ ਬਸ ਮੈਨੇ ਕੁਤਨੀ ਪੱਟੀ ਨਹੀਂ, ਉਹ ਤਾਂ ਕਹਿੰਦਾ ਨਾ ਜਿਹੇ ਜਿਹਾ ਮਿਲ ਗਿਆ ਆਪਾਂ ਨੂੰ ਤਾਂ ਮਨਜ਼ੂਰ ਹੈ, ਤੇ ਤੇਰਾ ਵਿਆਹ ਰੱਖਤਾ, ਬਸ ਇੱਕ ਹਫ਼ਤੇ ਨੂੰ ਤੇਰਾ ਅਸੀਂ ਵਿਆਹ ਕਰ ਦੇਣਾ, ਤੇ ਘਰੇ ਨਾ ਆਪਦਾ ਜਿਹੜਾ ਕੰਮ ਧੰਦਾ ਉਹ ਕਰ ਲੈ, ਕਿਤੇ ਨਹੀਂ ਜਾਣਾ।
ਬੇਬੇ ਇਹੋ ਜਿਹਾ ਮੈਂ ਕੀ ਕਰਤਾ ਜਿਹੜਾ ਤੁਹਾਨੂੰ ਇੰਨੀ ਕਾਹਲੀ ਪੈ ਗਈ ਵੀ ਤੁਸੀਂ ਹਫ਼ਤੇ 'ਚ ਹੀ ਵਿਆਹ ਦੀ ਆਪਦੀ ਰਾਏ ਵੀ ਮੈਨੂੰ ਬਣਾ ਸ- ਬਣਾ ਕੇ ਸਮਾਰ ਕੇ ਸੁਣਾਤੀ। ਬੇਬੇ ਇਹੋ ਜਿਹਾ ਮੈਂ ਕੀ ਕਰਤਾ ਵੀ ਤੁਸੀਂ ਮਿੰਟ 'ਚ ਮੈਨੂੰ ਸੁਣਾਤਾ ਵੀ ਹਾਂ ਹਫ਼ਤੇ 'ਚ ਵਿਆਹ ਹੈ।
ਤੂੰ ਮੇਰੀ ਮਾਂ ਹੈ ਕਿ ਮੈਂ ਤੇਰੀ ਮਾਂ ਹੈ? ਤੂੰ ਮੱਤਾਂ ਦਿੰਨੀ ਆ ਸਾਨੂੰ।
ਬੇਬੇ ਤਿਉਹਾਰ ਦੇ ਦਿਨ ਤਾਂ ਨਾ ਮੇਰਾ ਮਨ ਖਰਾਬ ਕਰ, ਨਾਲੇ ਇਹੋ ਜਿਹਾ ਮੈਂ ਕੀ ਕਰਤਾ ਕਿ ਵੀਰੇ ਨੇ ਇੱਕ ਮਿੰਟ 'ਚ ਡਿਸੀਜਨ ਲੈ ਲਿਆ।
ਵੀਰੇ ਨੇ ਕਹਿੰਦੀ ਲੈ ਦੱਸ ਹੁਣ, ਉਹ ਤਾਂ ਜਿਵੇਂ ਹੁਣ ਮੁੰਡਾ ਕਹੂ ਨਾ ਉਹ ਤਾਂ ਉਵੇਂ ਹੀ ਚੱਲੂ, ਉਸੇ ਦੀ ਚੱਲੂ, ਮੇਰੀ ਨਹੀਂ ਚੱਲਦੀ ਕਿ ਮੈਂ ਤੈਨੂੰ ਦੱਸਾਂ।
ਜਦੋਂ ਬੇਬੇ ਤੇਰੀ ਨੀ ਚੱਲਦੀ ਫਿਰ ਮੇਰੀ ਕਿੱਥੋਂ ਚੱਲੂਗੀ?
ਤੇ ਫਿਰ ਚੱਲੂ ਵੀ ਕਿਵੇਂ? ਚੱਲੂਗੀ ਤਾਂ ਉਸੇ ਦੀ, ਘਰ ਦਾ ਮੋਢੀ ਉਹ ਹੈਗਾ।
ਬੇਬੇ ਧੀ ਪੁੱਤ ਨੂੰ ਵੀ ਪੁੱਛ ਲੈਣਾ ਚਾਹੀਦਾ ਵੀ ਤੇਰੇ ਮਨ 'ਚ ਕੀ ਹੈਗਾ। ਹੁਣ ਤੁਸੀਂ ਆਪਦਾ ਫੈਸਲਾ ਤਾਂ ਲੈ ਲਿਆ, ਮੈਨੂੰ ਤਾਂ ਪੁੱਛ ਲੈਂਦੇ।
ਮੈਂ ਤਾਂ ਤੈਨੂੰ ਕੁਛ ਨਹੀਂ ਪੁੱਛ ਸਕਦੀ, ਮੈਂ ਤਾਂ ਮੁੰਡੇ ਨੂੰ ਕਹਿੰਦੀ ਉਹੀ ਪੁੱਛੂਗਾ ਆਪੇ ਤੈਨੂੰ।
ਤੈਨੂੰ ਪਤਾ ਨਾ ਬੇਬੇ ਮੈਂ ਵੀਰੇ ਨਾਲ ਕਦੇ ਗੱਲ ਨਹੀਂ ਕਰਦੀ, ਵੱਡਾ ਮੈਥੋਂ ਮੇਰੇ ਪਿਓ ਦੀ ਥਾਂ ਤੇ ਖੜਾ ਹੈ। ਗੱਲਾਂ ਕਿਹੋ ਜਿਹੀਆਂ ਕਰਦੀ ਆ ਬੇਬੇ?
ਫਿਰ ਅੱਜ ਭਖਿਆ ਕਿਵੇਂ ਫਿਰਦਾ ਇੰਨਾ? ਅੱਗੇ ਤਾਂ ਮੁੰਡਾ ਬੋਲਿਆ ਨੀ ਕਦੇ।
ਮੈਨੂੰ ਮੈਨੂੰ ਗੱਲ ਦਾ ਹੀ ਨਹੀਂ ਪਤਾ। ਦੇਖ ਮੈਂ ਆ ਕੇ ਰੋਟੀ ਵੀ ਨਹੀਂ ਖਾਧੀ ਤੇ ਬੇਬੇ ਆਉਣ ਸਾਰ ਮੈਨੂੰ ਇਹੋ ਜਿਹੀਆਂ ਗੱਲਾਂ ਕਹਿ ਕੇ ਮੇਰਾ ਮਨ ਖਰਾਬ ਕਰਦੀ ਹੈਗੀ।
ਅੱਗੇ ਕਦੇ ਭੜਕਿਆ ਨੀ ਵੀਰ ਉਹ ਮੁੰਡਾ, ਅੱਜ ਇੰਨਾ ਭੜਕਿਆ ਫਿਰਦਾ ਹੈ, ਉਹਨੇ ਪਾਣੀ ਵੀ ਨੀ ਪੀਤਾ।
ਮੇਰਾ ਕੋਈ ਕਸੂਰ ਵੀ ਨਹੀਂ ਹੈਗਾ ਬੇਬੇ।
ਬਿਨਾਂ ਕਸੂਰ ਤੋਂ ਤਾਂ ਬੋਲਦਾ ਨੀ। ਲੈ ਹੁਣ ਕਰ ਗਈ ਚੁੱਪ, ਮੂੰਹ ਪਾਸੇ ਜੇ ਕਰ ਲਿਆ।
ਹੁਣ ਮੈਂ ਕੀ ਕਰਾਂ ਬੇਬੇ, ਤੂੰ ਗੱਲ ਹੀ ਇਹੋ ਜਿਹੀ ਕਹਿਤੀ ਆ ਕਿ ਹਫ਼ਤੇ 'ਚ ਵਿਆਹ ਵਿਆਹ ਹੀ ਹੋ ਜਾਂਦੇ ਬੇਬੇ।
ਨਾਲੇ ਪੁੱਤ ਤੇਰੀ ਨੀ ਹੁਣ ਚੱਲਦੀ, ਦੇਖ ਚੱਲੂਗੀ ਤਾਂ ਸਾਡੀ, ਠੀਕ ਹੈ ਨਾ? ਪਹਿਲਾਂ ਮੁੰਡੇ ਦੀ ਵੀ ਚੱਲੂ, ਮੇਰੀ ਵੀ ਨੀ ਇੰਨੀ ਚੱਲਦੀ। ਚੁੱਪ ਕਰਕੇ ਆਪਦੇ ਘਰ ਦੇ ਕੰਮ ਕਰ ਲੈ ਜਿਹੜੇ ਕਰਨੇ ਆ, ਬਸ ਦਿਨ ਤਾਂ ਕਢਾ ਲਿਆ ਇਸ ਤਾਂ।
ਹੋਰ ਕੋਈ ਕਸਰ ਰਹਿ ਗਈ ਬੇਬੇ ਜਿਹੜਾ ਤੂੰ ਮੈਨੂੰ ਸੁਣਾਉਣੀ ਆ ਵੀ ਆਹ ਕਸਰ ਰਹਿ ਗਈ?
ਨਾ ਫਿਰ ਹੁਣ ਤੂੰ ਇੱਥੇ ਕੌਲਾ ਫੜ ਕੇ ਬਹਿ ਜਾਏਂਗੀ?
ਗੱਲ ਕੌਲੇ ਵਾਲੀ ਨੀ ਬੇਬੇ, ਮੈਨੂੰ ਕੋਈ ਮਹੀਨਾ ਵੀਹ ਦਿਨ ਕੁਛ ਸੋਚਣ ਨੂੰ ਟਾਈਮ ਤਾਂ ਦੇਣ ਦੇ।
ਜਦੋਂ ਅਸੀਂ ਨੀ, ਸਾਨੂੰ ਨੀ ਕਿਸੇ ਨੇ ਰੱਖਿਆ, ਤੂੰ ਕਿਵੇਂ ਇੱਥੇ ਰਹਿ ਜਾਏਂਗੀ?
ਰੱਖਣ ਨੂੰ ਹੀ ਕੱਢ ਦੇ ਬੇਬੇ, ਤੇਰੇ ਕੋਲੇ ਆਹੀ ਕੰਮ ਹੈ ਬਸ।
ਹੋਰ ਤੂੰ ਪਿੰਡ ਦੀ ਭੂਆ ਬਣ ਕੇ ਰਹੇਂਗੀ ਨਾ ਇੱਥੇ, ਵੀ ਤੈਨੂੰ ਸਾਰੇ ਭੂਆ ਭੂਆ ਕਿਹਾ ਕਰਨਗੇ।
ਕਿੱਧਰ ਕੁੜੀ?
ਵੀਰੇ ਕਾਲਜ ਪੜਨ ਜਾਂਦੀ ਆ, ਪੇਪਰ ਹੋਈ ਜਾਂਦੇ ਆ।
ਕਿਉਂ? ਤੈਨੂੰ ਬੇਬੇ ਨੇ ਦੱਸਿਆ ਨਹੀਂ?
ਦੱਸਿਆ ਸੀਗਾ ਵੀਰੇ।
ਬਸ ਫਿਰ ਚੱਲ, ਬਹੁਤ ਪੜ ਲਈ।
ਚੱਲ ਤੂੰ ਨਾ ਚੱਲ ਉਧਰ, ਮੇਰਾ ਦਿਮਾਗ ਨਾ ਖਰਾਬ ਕਰ।
ਵੀਰੇ ਮੇਰੇ
ਚੱਲ ਬਹੁਤ ਪੜ੍ਹ ਲਈ ਤੂੰ ਬਸ, ਪੜ੍ਹਾਈਆਂ ਬਹੁਤ ਪੜ੍ਹ ਲਈ, ਲੱਗੀ ਖੜੀ ਆ ਡੀਸੀ।
ਆਹ ਕੀ ਰੌਲਾ ਜਿਹਾ ਪਾਉਂਦੇ ਹੁੰਦੇ ਹੋ?
ਬੇਬੇ ਤਾਂ ਕਿਹਾ ਨੀ ਤੈਨੂੰ ਵੀ ਜਾਣਾ ਨਹੀਂ ਕਾਲਜ ਕੋਲ, ਤੇ ਫਿਰ ਆ ਫੇਰ ਤੁਰੀ ਜਾਂਦੀ ਸੀ ਹੁਣ ਇਹ।
ਬੇ ਪੁੱਤ, ਮੈਂ ਤਾਂ ਇਹਨੂੰ ਕਿਹਾ ਸੀਗਾ, ਮੈਨੂੰ ਤਾਂ ਇਹ ਦੱਸ ਕੇ ਹੀ ਨਹੀਂ ਗਈ।
ਬੇਬੇ ਮੇਰੇ ਦੋ ਪੇਪਰ ਰਹਿੰਦੇ ਬੇਬੇ, ਦੇ ਲੈਣ ਦੇ।
ਬਸ ਬਹੁਤ ਹੋ ਗਏ ਪੇਪਰ ਤੇ, ਬਹੁਤ ਪੜ੍ਹ ਲਈ, ਤੈਨੂੰ ਕਹਿ ਤਾ ਨਾ।
ਵੀਰੇ ਮੈਂ ਇਹੋ ਜਿਹਾ ਕੀ ਕਰਤਾ ਵੀ ਜਿਹੜਾ ਤੁਸੀਂ ਇੰਨਾ ਨਾਰਾਜ਼ ਹੋਏ ਖੜੇ ਹੋਗੇ ਮੇਰੇ ਤੋਂ?
ਇਹਦੇ ਨਾਲ ਗੱਲ ਤਾਂ ਮੈਂ ਕਰਦੀ ਆ। ਗੁਰੀ ਨੂੰ ਮੈਂ ਦੇਖ ਫੋਨ ਕਰ ਰੱਖਿਆ ਪੁੱਤ, ਤੇ ਪਰ ਇਹਦਾ ਫਾਹਾ ਹੀ ਵੜਦੇ ਨੇ ਆਪਾਂ ਜਦੋਂ ਮੰਨਦੀ ਨਹੀਂ ਹੁਣ ਇਹ ਕੁੜੀ।
ਇਹਨੂੰ ਸਮਝਾ ਦੇ ਹੁਣ ਤਾਂ ਪਿਆਰ ਨਾਲ ਕਹਿਣਾ, ਫਿਰ ਇਹ ਨਾ ਹੋਵੇ ਆਪਦੇ ਹਿਸਾਬ ਨਾਲ ਕਹਾਂ।
ਕੁੜੀਏ ਤੂੰ ਕਿਉਂ ਨਹੀਂ ਸਮਝਦੀ? ਜੇ ਮਾੜਾ ਜਿਹਾ ਮੂਹਰੇ ਪਰੇ ਹੋ ਗਈ ਚੱਕਣ ਕਿਤਾਬਾਂ ਤੂੰ ਬਾਗੀ।
ਮੈਂ ਵੀਰੇ ਕੁਛ ਗਲਤ ਨਹੀਂ ਮੈਂ ਕਰਦੀ, ਮੈਂ ਦੋ ਪੇਪਰ ਵੀ ਨਹੀਂ ਦੇ ਸਕਦੀ।
ਮੈਂ ਨਾ ਸਾਰਾ ਕੁਝ ਜਾਣਦਾ, ਮੈਨੂੰ ਸਿਖਿਆ ਨਾ ਚੰਗਾ ਕੀ ਸਹੀ ਹੈ ਕੀ ਗਲਤ। ਹੁਣ ਤੂੰ ਦੱਸੇਂਗੀ ਮੈਨੂੰ?
ਨਹੀਂ ਤਾਂ ਤੂੰ ਆਪਦੀ ਗੁੱਤ ਨਹੀਂ ਪਟਾ ਲੇਂਗੀ, ਨਾ ਮੇਰੇ ਝੱਟ 'ਚ ਖੇਪ ਪਵਾ ਦੇਂਗੀ ਤੂੰ।
ਤੂੰ ਚੱਲ ਨਾਲ, ਠੀਕ ਹੈ ਬੇਬੇ, ਕਰ ਲਾ ਉਹਦੀਆਂ ਤਿਆਰੀਆਂ ਹੁਣ।
ਚੱਲ ਅੰਦਰ ਚੱਲ। ਤਿਆਰ ਨਹੀਂ ਆ ਪੁੱਤ, ਮੈਂ ਕੀ ਤਿਆਰੀਆਂ ਕਰਨੀਆਂ, ਤੂੰ ਜਿਵੇਂ ਤਾਂ ਤੂੰ ਹੁੰਦਾ ਕਰ ਲਾ।
ਬਾਹਰ ਵਾਲਾ ਕੰਮ ਆਪ ਹੀ ਕਰ ਲੂੰ, ਘਰ ਵਾਲਾ ਸਾਂਭ ਲਊ, ਨਾਲੇ ਕਿਸੇ ਨੂੰ ਸੱਦਣਾ ਸੱਦਣਾ ਕੁਝ ਨਹੀਂ ਹੈਗਾ।
ਮੇਰੇ ਤਾਂ ਦਿਮਾਗ ਤੇ ਟੈਨਸ਼ਨ ਪਾਤੀ ਇਹਨੇ।
ਟੈਨਸ਼ਨ ਟੂਸ਼ਨ ਦੀਆਂ ਗੱਲਾਂ ਛੱਡ, ਠੀਕ ਆ? ਕਿਸੇ ਨੂੰ ਸੱਦਣਾ ਨਹੀਂ, ਕਿਸੇ ਨੂੰ ਕਹਿਣਾ ਨਹੀਂ, ਬਸ ਐਂ ਨਿਮੇੜਨਾ ਹੀ ਹੈ ਕੰਮ ਛੇਤੀ ਦਾ।
ਚੱਲ ਠੀਕ ਆ ਪੁੱਤ,
ਹਾਂ, ਬਹੁਤ ਲੱਗ ਗਈ ਡੀਸੀ ਪੜ੍ਹ ਕੇ, ਲਾਊਗੀ ਰੰਗ ਇਹ।
ਚੰਗਾ। ਉਹ ਮੈਂ ਮਰ ਜਾ, ਕੀ ਇਹਦੇ ਮੈਂ ਘੋਲ ਕੇ ਪਿਆ ਦਿਆਂ। ਐ ਪਤਾ ਹੁੰਦਾ ਪਰ ਜਾਂਦੀ ਤੇ ਗਲ ਗੁੱਠਾ ਦੇ ਦਿੰਦੀ ਮੈਂ ਤਾਂ ਵੀ ਆਹ ਮੁੰਡੇ ਤੋਂ ਵੀ ਮੇਰੇ ਛਿੱਤਰ ਪਵਾਉਂਦੀ ਆ ਇਹ। ਰੋਟੀ ਰੋਟੀ ਖਾ ਲੈਂਦੀ ਕੁੜੇ।
ਬਸ ਬੇਬੇ, ਖਵਾ ਤਾਂ ਦਿੱਤੀ ਤੁਸੀਂ ਰੋਟੀ।
ਕਹਿੰਦੀ ਖਵਾ ਤਾਂ ਦਿੱਤੀ, ਨਹੀਂ ਤਾਂ ਚਾਹ ਪਾਣੀ ਪੀ ਲਾ, ਨਹੀਂ ਰੋਟੀ ਖਾ ਲਾ।
ਬਹਿ ਜਾ ਬੇਬੇ ਤੂੰ।
ਨਹੀਂ ਬੈਠੂੰਗੀ ਮੈਂ, ਮੈਂ ਤਾਂ ਮੈਂ ਪੀੜੀ ਚੱਕਦੀ ਸੀਗੀ, ਦੇਖਦੀ ਹਾਂ ਮੈਥੋਂ ਕਿੱਥੇ ਖੜੇ ਜਾਂਦਾ ਗੋਡਿਆਂ ਨਾਲ। ਮੈਂ ਰੋਟੀ ਕਹਿੰਦੀ ਸੀ, ਰੋਟੀ ਖਾ ਲੈਂਦੀ।
ਬੇਬੇ ਮੇਰੇ ਦੋ ਪੇਪਰ ਰਹਿੰਦੀ ਸੀ ਤੇ ਜੇ ਤੂੰ ਮਾੜਾ ਜਿਹਾ ਵੀਰ ਨੂੰ ਕਹਿੰਦੀ ਤੇ ਚੱਲ ਮੇਰੀ ਪੜ੍ਹਾਈ ਪੂਰੀ ਹੋ ਜਾਂਦੀ।
ਮੈਂ ਕਿਵੇਂ ਕਹਿੰਦੀ ਪੁੱਤ, ਤੂੰ ਤਾਂ ਹੁਣ ਮੈਥੋਂ ਚੋਰੋਂ ਭੱਜ ਗਈ।
ਮੈਂ ਚੋਰੀਆਂ ਨਹੀਂ ਸੀਗੀ ਬੇਬੇ, ਮੈਂ ਲੇਟ ਸੀਗੀ।
ਜੇ ਤੂੰ ਮੈਨੂੰ ਦੱਸ ਕੇ ਜਾਂਦੀ ਨਾ, ਫਿਰ ਮੈਂ ਉਹਨੂੰ ਕਹਿ ਵੀ ਦਿੰਦੀ। ਹੁਣ ਮੈਂ ਉਹ ਤਾਂ ਛਿੱਤਰ ਖਾਣੇ ਹੈਗੇ।
ਬੇਬੇ ਮੈਂ ਪੁੱਛਦੀ ਆ ਵੀ ਹੁਣ ਤਾਂ ਬਹੁਤ ਸਮਾਂ ਬਦਲ ਗਿਆ ਤੇ ਕੀ ਮੇਰੀ ਮਰਜ਼ੀ ਨਹੀਂ ਸੁਣਦੇ ਵੀ ਕਿ ਮੈਂ ਕੀ ਚਾਹੁੰਦੀ ਹਾਂ, ਮੈਂ ਕਿਹਦੇ ਨਾਲ ਵਿਆਹ ਕਰਾਉਣਾ, ਜਮਾਂ ਨਹੀਂ ਸੁਣਦੇ ਤੁਸੀਂ?
ਦੇਖਤੀ ਜੇ ਤੇਰੀ ਮਰਜ਼ੀ ਤਾਂ ਨਹੀਂ ਚੱਲਦੀ, ਤੈਨੂੰ ਮੈਂ ਦੱਸਾਂ, ਸਾਡੇ ਤਾਂ ਨਾ ਕੋਰਟ ਵਿੱਚ ਚੱਲਿਆ ਨਹੀਂ ਇਹ ਕੁਛ। ਆਪਦੀ ਮਰਜ਼ੀ ਨਾਲ ਨਾ ਅਸੀਂ ਵਿਆਹ ਕਰਾਇਆ ਤੇ ਨਾ ਕਰਾਉਣ ਦੇਣਾ। ਦੇਖ ਤੇਰਾ ਭਾਈ ਇਹੋ ਜਿਹਾ, ਆਪਾਂ ਨੂੰ ਦੋਨਾਂ ਨੂੰ ਮਾਰ ਕੇ ਸਿੱਟ ਦੂਗਾ।
ਬੇਬੇ ਜੀ ਮੈਨੂੰ ਐਂ ਨਹੀਂ ਸਮਝ ਆਉਂਦੀ ਵੀ ਜਿਹਨੂੰ ਮੈਂ ਜਾਣਦੀ ਨਹੀਂ, ਜਿਹਦੇ ਨਾਲ ਮੇਰਾ ਮਨ ਹੀ ਨਹੀਂ ਮਿਲਣਾ, ਤੁਸੀਂ ਮੈਨੂੰ ਉਹਦੇ ਵਾਲੀ ਧੱਕਾ ਦੇ ਜਾਂਦੇ ਹੋ। ਇੱਕ ਵਾਰ ਤਾਂ ਦੇਖ ਲਓ ਵੀ ਮੇਰੀ ਸਾਰੀ ਜ਼ਿੰਦਗੀ ਦਾ ਸਵਾਲ ਹੈ ਬੇਬੇ, ਤੁਸੀਂ ਫਿਰ ਮੈਨੂੰ ਟਾਈਮ ਵੀ ਦਿਓ। ਤੁਸੀਂ ਤਾਂ ਮੈਨੂੰ ਟਾਈਮ ਵੀ ਨਹੀਂ ਦੇ ਰਹੇ। ਤੁਸੀਂ ਤਾਂ ਐਂ ਕਰ ਰਹੇ ਹੋ ਵੀ ਜਿਵੇਂ ਕੋਈ ਮੈਂ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ ਤੇ ਮੈਨੂੰ ਬਸ ਤੁਸੀਂ ਕੱਢਣਾ ਹੀ ਆ, ਮਤਲਬ ਤੁਸੀਂ ਇਹ ਮਾਥੀ ਲਿਆ।
ਨਾ ਜਦੋਂ ਜੇ ਪਹਿਲਾਂ ਕਰਦੇ ਸੀ, ਉਹ ਜਾਣਦੇ ਨੂੰ ਕਰਦੇ ਹੁੰਦੇ ਸੀ, ਆਪਦੀ ਮਰਜ਼ੀ ਨਾਲ ਕਰਾਉਂਦੀਆਂ ਸੀ ਕੁੜੀਆਂ।
ਬੇਬੇ ਹੁਣ ਤੂੰ ਆਪਦੀਆਂ ਪੁਰਾਣੀਆਂ ਗੱਲਾਂ ਲੈ ਕੇ ਮੂਹਰੇ ਬਹਿ ਜਾਂਦੀ ਹੈਗੀ।
ਪੁੱਤ ਉਹੀ ਚੱਲੂਗਾ ਪੁਰਾਣੀਆਂ, ਦੇਖ ਚੱਲੂਗੀ ਤਾਂ ਮੁੰਡੇ ਦੀ, ਉਸੇ ਨੇ ਕਰਨਾ, ਮੈਂ ਉਹਦੇ ਚ ਕੁਛ ਨਹੀਂ ਕਰ ਸਕਦੀ।
ਜੇ ਸੋਡੀ ਚੱਲੂਗੀ ਫਿਰ ਮੈਨੂੰ ਮੈਨੂੰ ਨਾ ਰੋਟੀ ਪਾਣੀ ਪੁੱਛੀ, ਠੀਕ ਹੈ ਨਾ?
ਲੈ ਰੋਟੀ ਪਾਣੀ ਕਿਵੇਂ ਨਾ ਪੁੱਛਾਂ ਮੈਂ ਹੁਣ, ਜਦੋਂ ਤੇਰੀਆਂ ਅੰਦਰੋਂ ਤੜਫਦੀਆਂ, ਹੁਣ ਧੀਆਂ ਆਪ ਨੂੰ ਜੰਮੀ ਐ ਤੂੰ, ਦੁੱਖ ਤਾਂ ਤੈਨੂੰ ਆਉਂਦਾ ਹੀ ਐ।
ਫਿਰ ਮੇਰੀਆਂ ਅੰਦਰਾਂ ਤੜਫਦੀਆਂ ਤਾਂ ਤੈਨੂੰ ਬੇਬੇ ਨਜ਼ਰ ਆ ਗਈਆਂ ਤੇ ਮੈਨੂੰ ਮੈਨੂੰ ਦਿਲ ਨੂੰ ਤਕਲੀਫ ਹੁੰਦੀ, ਉਹ ਨਹੀਂ ਤੁਹਾਨੂੰ ਨਜ਼ਰ ਆਈ।
ਫਿਰ ਹੁਣ ਮੈਂ ਕਿਹਾ, ਮੈਂ ਤਾਂ ਬਸ ਤੋਂ ਬਾਹਰ ਹੈ ਗੱਲ ਇਹ। ਮੁੰਡਾ ਤਾਂ ਕਹਿੰਦਾ ਮੇਰੇ ਪਿਓ ਦੀ ਪੱਗ ਨੂੰ ਦਾਗ ਲੱਗ ਜੂਗਾ।
ਮੈਂ ਜੇ ਬੇਬੇ ਕੁਛ ਕਰੂੰਗੀ ਤਾਂ ਤੁਹਾਨੂੰ ਦੱਸੂਗੀ ਨਾ, ਦੱਸੂਗੀ ਤਾਂ ਹੈਗੀ ਨਾ।
ਆਹੋ, ਹੁਣ ਤੂੰ ਕਹਿ ਤਾਂ ਗਈ।
ਲੋਕ ਇੰਨਾ ਕੁਛ ਹੁੰਦਾ, ਕੁੜੀਆਂ ਬਹੁਤ ਕੁਛ ਕਰ ਦਿੰਦੀਆਂ, ਮੈਂ ਤਾਂ ਉਹੀ ਕੁਛ ਕਰਿਆ ਵੀ ਨਹੀਂ।
ਭਾਈ ਮੈਨੂੰ ਤਾਂ ਪਤਾ ਨਹੀਂ, ਮੈਂ ਜਿਹੜੇ ਹਿਸਾਬ ਨਾਲ ਮੁੰਡੇ ਨੂੰ ਦੇਖ ਲਿਆ, ਮੈਂ ਇੰਨਾ ਭਖਿਆ ਫਿਰਦਾ ਉਹ। ਕਿਉਂ ਭਖਿਆ? ਤਾਂ ਕਦੇ ਨਹੀਂ ਸੀ ਭਖਿਆ ਹੈ।
ਫਿਰ ਬੇਬੇ ਇੱਕ ਵਾਰ ਪੁੱਛ ਤਾਂ ਲੈਂਦੇ।
ਪੁੱਛਣਾ ਭਾਈ ਮੈਂ ਤਾਂ ਕੁਛ ਨਹੀਂ ਪੁੱਛ ਸਕਦੀ।
ਚਲ ਠੀਕ ਹੈ ਬੇਬੇ, ਜੇ ਨਹੀਂ ਪੁੱਛ ਸਕਦੀ ਫਿਰ ਮੈਨੂੰ ਰੋਟੀ ਵੀ ਨਾ ਪੁੱਛੀ।
ਪੁੱਛਾਂ ਕਿਉਂ ਨਾ? ਖੜੀ ਹੋ ਚੱਲ, ਮੈਂ ਚਾਹ ਬਣਾਉਣੀ, ਚਾਹ ਪੀ ਆ ਕੇ।
ਨਹੀਂ ਨਾ ਬੇਬੇ, ਬਸ ਰਹਿਣ ਦੇ, ਮੇਰੇ ਕੋਲੇ ਵੀ ਨਾ ਆਇਆ ਕਰ।
ਕਹਿੰਦੀ ਮੇਰੇ ਕੋਲੇ ਵੀ ਨਾ ਆਇਆ ਕਰ। ਫਿਰ ਹੁਣ ਤੇਰੀ ਮਰਜ਼ੀ ਤਾਂ ਨਹੀਂ ਚੱਲਦੀ।
ਮੇਰੀ ਮਰਜ਼ੀ ਚੱਲਦੀ ਕਿੱਥੇ ਬੇਬੇ, ਕਿੱਥੇ ਮੇਰੀ ਤੁਸੀਂ ਮਰਜ਼ੀ ਸੁਣੀ ਹੈ?
ਫਿਰ ਹੁਣ ਤੇਰੀ ਮਰਜ਼ੀ ਚੱਲਦੀ ਵੀ ਨਾ ਹੀ ਚੱਲਣ ਦੇ ਅੱਗੇ, ਤੇ ਮੈਂ ਜਾ ਕੇ ਚਾਹ ਬਣਾਉਣੀ ਆ, ਮੁੰਡਾ ਆਉਣ ਵਾਲਾ ਹੈਗਾ।
ਮੇਰੀ ਚਾਹ ਨਾ ਬਣਾਈ ਬੇਬੇ।
ਬਣਾਈ ਨਾ ਦੀ ਚਾਹ ਪੀ। ਮੈਨੂੰ ਤਾਂ ਹਾਂ ਪਤਾ ਹੁੰਦਾ ਨਾ, ਮੈਂ ਤਾਂ ਪਤਾ ਨਹੀਂ ਚੱਕ ਕੇ ਉਹਦੀ ਸੁੱਟਿਆ ਉਹਨੂੰ ਸੂਏ ਸਾਈ ਚ।
ਫਿਰ ਨਾ ਜਾਉਂਦੀ ਬੇਬੇ, ਮੈਂ ਕਿਹੜਾ ਕਿਹਾ ਸੀ ਮੈਨੂੰ ਜਾਣ।
ਨਹੀਂ, ਮੈਨੂੰ ਕਿਹੜਾ ਪਤਾ ਸੀਗਾ, ਮੈਂ ਕਿ ਤੇਰੇ ਮੱਥੇ ਤੇ ਲਿਖਤਾ ਸੀਗਾ।
ਵੀਰੇ ਵੀਰੇ ਨੂੰ ਤਾਂ ਤੂੰ ਕੁਝ ਬੋਲਦੀ ਨਹੀਂ, ਮੈਨੂੰ ਬੋਲਦੀ ਜਾਂਦੀ ਹੈ।
ਵੀਰਾ ਤੇਰੇ ਵਾਲੇ ਕੰਮ ਨਹੀਂ ਕਰਦਾ, ਦੱਸ ਕੇ ਜਾਂਦਾ ਜਿੱਥੇ ਕਿਤੇ ਜਾਂਦਾ ਹੈਗਾ, ਨਾਲੇ ਵਿਆਹ ਹੈ ਹੈ, ਕਬੀਲਦਾਰ ਹੈ।
ਬੇਬੇ ਮੈਂ ਵੀ ਦੱਸ ਕੀ ਜਾਨੀ ਆ ਮੈਂ ਬੇਬੇ ਜਾ ਹੁਣ, ਜਾ, ਮੇਰਾ ਮੈਥੋਂ ਨਹੀਂ ਸੁਣੀਆਂ ਜਾਂਦੀਆਂ ਤੇਰੀਆਂ ਗੱਲਾਂ।
ਬੇਬੇ ਜਾ ਵੜ। ਹਾਂ, ਤਾਂ ਇੱਥੋਂ ਕੱਲ ਸੁਣੀਆਂ ਜਾਂਦੀਆਂ ਹੁਣ। ਰਾਣੀ, ਲੈ ਚਾਹ ਪੀ ਲੈ ਪੁੱਤ।
ਹਾਂ ਬੇਬੇ। ਮੈਂ ਨਹੀਂ ਪੀਣੀ ਚਾਹ ਬੇਬੇ, ਆ, ਮੇਰੇ ਕੋਲ ਨਾ ਆਇਆ ਕਰ।
ਕਹਿੰਦੀ ਮੇਰੇ ਕੋਲੇ ਨਾ ਆਇਆ ਕਰ। ਪੁੱਤ ਮੈਂ ਕੀ ਕਰਾਂ, ਮੈਥੋਂ ਤੂੰ ਦੇਖੀ ਨੀ ਜਾਂਦੀ ਪਈ ਭੁੱਖੀ ਤੇ ਹਾਈ।
ਮੈਨੂੰ ਨਹੀਂ ਪਤਾ ਬੇਬੇ, ਜੋ ਤੁਹਾਨੂੰ ਮੇਰੀ ਪੜ੍ਹਾਈ ਨਜ਼ਰ ਨਹੀਂ ਆਈ, ਹੁਣ ਤੁਹਾਨੂੰ ਮੈਂ ਨਜ਼ਰ ਆਉਣੀ ਆ ਬੈਠੀ।
ਚੱਲ ਤੂੰ ਕੋਈ ਨੀ, ਫੜ ਮੇਰੇ ਤੇ ਚਾਹ ਪੀ, ਫਿਰ ਤੈਨੂੰ ਮੈਂ ਰੋਟੀ ਲਿਆਉਣੀ ਤੇਰੇ ਵਾਸਤੇ।
ਨਹੀਂ, ਮੈਂ ਮੇਰੇ ਕੋਲ ਨਾ ਆਇਆ।
ਨਾ ਮੇਰੀ ਆਏ ਨਹੀਂ ਕਰਦੀ ਹੁੰਦੀ ਨਾ, ਫੜ ਤੂੰ ਚਾਹ ਪੀ ਮੇਰੀ।
ਨਹੀਂ ਖਾਂਦੀ, ਨਹੀਂ ਖਾ ਪੀਣੀ ਬੇਬੇ ਮੈਂ ਚਾਹ, ਜੋ ਕਹੇ ਤਾਂ ਮੈਂ ਨਹੀਂ ਪੀਣੀ ਬਸ ਕਦੋਂ ਦਿਮਾਗ।
ਰਾਣੀ, ਤੈਨੂੰ ਨਾ ਮੇਰੀ ਸਹੁੰ ਲੱਗੇ ਜੇ ਤੂੰ ਚਾਹ ਨਾ ਪੀ ਮੇਰੇ ਫੜਤੀ ਜੇ। ਫੜ, ਆਏ ਨਹੀਂ ਕਰਦੇ ਹੁੰਦੇ ਪੁੱਤ।
ਨਹੀਂ ਬੇਬੇ, ਮੈਂ ਨਹੀਂ ਮੈਂ ਨਹੀਂ ਪੀਂਦੀ ਬੇਬੇ, ਇੱਕ ਵਾਰੀ ਕਹਿ ਲਿਆ ਗੱਲ, ਸੌ ਵਾਰੀ ਕਹਿ ਲਿਆ, ਮੈਂ ਨਹੀਂ ਪੀਣੀ।
ਲੈ ਕਹਿੰਦੀ ਮੈਂ ਨਹੀਂ ਪੀਂਦੀ।
ਹੂੰ।
ਪੁੱਤ ਮੈਥੋਂ ਤੂੰ ਦੇਖੀ ਨਹੀਂ ਜਾਂਦੀ, ਫੜ ਲੈ ਮੇਰੀ ਧੀ ਚਾਹ।
ਅੱਛਾ, ਤੁਹਾਨੂੰ ਮੇਰੀ ਪੜ੍ਹਾਈ ਤਾਂ ਨਜ਼ਰ ਨਹੀਂ ਆਈ, ਹੁਣ ਤੁਹਾਨੂੰ ਨਜ਼ਰ ਆ ਗਿਆ ਵੀ ਭੁੱਖੀ ਆ।
ਫਿਰ ਹੁਣ ਇਹਦੇ ਚ ਮੈਂ ਕਰ ਵੀ ਕੀ ਸਕਦੀ ਐ, ਹੁਣ ਜਦੋਂ ਤੇਰੇ ਭਾਈ ਦੀ ਪੁੱਗਦੀ ਹੈਗੀ ਸਾਰੇ ਕਹੇ ਚ ਪੁੱਤ।
ਮੈਂ ਫਿਰ ਭੁੱਖੀ ਜਾਂਦੀ ਬੇਬੇ, ਤੁਸੀਂ ਆਪਦੀਆਂ ਮਨ ਮਰਜ਼ੀਆਂ ਕਰਦੇ ਹੋ।
ਤੂੰ ਚਾਹ, ਰਾਣੀ ਦੇਖ ਮੇਰੀ ਗੱਲ ਸੁਣ, ਮੈਂ ਤੈਨੂੰ ਆਖਰੀ ਵਾਰੀ ਕਹਿੰਦੀ ਆ ਵੀ ਤੂੰ ਚਾਹ ਪੀ ਲੈ, ਫਿਰ ਮੈਂ ਰੋਟੀ ਲਿਆਉਣੀ ਐ, ਤੇ ਤੂੰ ਐ ਨਾ ਕਰ।
ਮੈਂ ਨਹੀਂ ਪੀਣੀ
ਕੀ ਹੋ ਗਿਆ ਵੇ?
ਬੇ ਪੁੱਤ ਕੀ ਹੋਣਾ ਸੀ, ਮੈਂ ਚਾਹ ਲੈ ਕੇ ਆਈ ਸੀ, ਮੈਂ ਕਿਹਾ ਚਾਹ ਪੀ ਲਾ, ਕਹਿੰਦੀ ਨਾ ਤਾਂ ਮੈਂ ਚਾਹ ਪੀਣਾ, ਮੈਂ ਰੋਟੀ ਖਾਵਾਂ।
ਹਾਂ,
ਹੁਣ ਮੈਨੂੰ ਸਰਾਫ ਮਾਰ ਸਕਦਾ ਭੁੱਖੀ ਦਾ, ਮੈਂ ਕੀ ਕਰਾਂ?
ਸ਼ਰਾਬ ਕਾਹਦਾ ਗਾ?
ਬੇ ਪੁੱਤ ਹੁਣ ਦੇ ਫਿਰ ਵੀ ਢਿੱਡ ਦੀਆਂ ਅੰਤਰਾਂ ਮੇਰੇ ਦੀਆਂ।
ਨਹੀਂ ਪੀਂਦੀ ਨਾ ਪੀਂਦੇ, ਨਹੀਂ ਰੋਟੀ ਖਾਂਦੀ ਨਾ ਖਾਣ ਦੇ। ਦਿਨ ਪੰਜ ਰਹਿ ਗਏ, ਮਰਦੀ ਆ ਮਰੇ, ਤੂੰ ਲੈ ਜਾ ਇਹਨੂੰ, ਕੋਈ ਬੈਠੀ ਰਹਿਣ ਦੇ।
ਚੱਲ ਕਿਹੜਾ ਹੋਰ ਪੁੱਛਣਾ ਰਾਣੀ, ਪੀ ਲੈ ਮੇਰੀ।
ਬੇਬੇ ਮੈਂ ਨਾ।
ਮੈਂ ਪੁੱਤ ਐ ਨਹੀਂ ਮੰਨਦੀ ਇਹ ਤਾਂ।
ਆ ਬੇਬੇ ਫਿਰ ਤੂੰ ਕੀ ਦੱਸਦੀ ਆ, ਮਿੰਨਤਾਂ ਕਰੀ ਜਾਂਦੀ ਆ, ਹੁਣ ਇਹਦੇ ਮਗਰ ਲੱਗਣਾ ਆਪਾਂ?
ਮੈਂ ਐ ਕਹਿੰਦੀ ਸੀ ਜੇ ਮਰ ਗਈ ਭੁੱਖੀ ਤੇ ਹਾਈ, ਅਗਲਾ ਕਹੂ ਬਰਾਬਰ ਦੀ ਕੁੜੀ ਸੀ, ਪਤਾ ਨਹੀਂ ਕੀ ਹੋ ਗਿਆ ਉਹਨੂੰ।
ਕਿਧਰੇ ਨਹੀਂ ਮਰਦੀ ਕਿ ਦੂਜਾ ਕਰ ਲੈ ਕੰਮ।
ਚੱਲ ਚੰਗਾ, ਮੈਂ ਤਾਂ ਨਾ ਤੈਨੂੰ ਕਹਿਣ ਜੋਗੀ ਨਾ ਕਰ।
ਐਕਸ਼ਨ।
ਬੇ ਦੀਪੇ, ਉੱਠ ਖੜਨਾ ਹੁਣ, ਚੱਲ ਜਾਣਾ ਨਹੀਂ ਹੁਣ ਪੜਨਾ ਪੜਨਾ।
ਹਾਂ ਬੇਬੇ। ਜਾਣਾ ਨਹੀਂ ਬੇਬੇ, ਅੱਜ ਨਹੀਂ ਜਾਂਦਾ।
ਬੇ ਤੂੰ ਮੇਰੀ ਗੱਲ ਸੁਣ ਪਹਿਲਾਂ ਇੱਧਰ, ਫੇਰ ਆਖੇਗਾ ਮਾਰਦੀ ਆ।
ਹਾਂ ਹਾਂ।
ਬੇ ਇੰਨੇ ਫੀਸਾਂ ਫੂਸਾਂ ਭਰਦੇ ਆ, ਔਖੇ ਹੋ ਕੇ ਪੜ ਲਾ।
ਬੇਬੇ, ਹਜੇ ਮੇਰਾ ਜੀ ਨਹੀਂ ਕਰਦਾ ਕਿਤੇ ਵੀ ਜਾਣ ਨੂੰ।
ਇਹ ਕੀ ਗੱਲ ਆ?
ਮੈਂ ਵਗ ਜੂੰਗਾ ਹਜੇ।
ਬੇ ਸਾਡੇ ਤਾਂ ਸੌ ਸੁਪਨੇ ਨੇ ਵੀ ਕੁਛ ਬਣ ਜਾਏਗਾ ਪੜ੍ਹ ਲਿਖ ਕੇ, ਮਾੜਾ ਮੋਟਾ ਸੰਗ ਮੰਨ ਮਾਰ ਕੇ ਟੋਟਣ ਜਾ ਲੱਗ ਜਾਂਦਾ ਗੱਲ ਕਰਨਾ।
ਬੇਬੇ, ਮੇਰਾ ਨਾ ਹਜੇ ਮੇਰਾ ਜੀ ਨਹੀਂ ਕਰਦਾ ਜਾਣ ਨੂੰ, ਮੈਂ ਵਗ ਜੂੰ ਆਪੇ ਹਜੇ ਜਦੋਂ ਮੇਰਾ ਮੂਡ ਸੈੱਟ ਹੋ ਗਿਆ ਮੈਂ ਆਪੇ ਵਗ।
ਆ ਜਾਂਦੇ ਤੇਰੇ ਬਾਪੂ ਨੂੰ, ਕੋਈ ਗੱਲ ਨਹੀਂ, ਦੱਸਦੀ ਆ ਵੀ ਆਹ ਹਾਲਾਤ ਕਰਦਾ ਹੈਗਾ ਇਹ ਤਾਂ। ਤੂੰ ਤਾਂ ਕਹਿੰਦਾ ਮੁੰਡਾ ਬੜਾ ਸਿਆਣਾ ਹੈਗਾ, ਤੈਨੂੰ ਸੁਣਦਾ ਕਿ ਨਹੀਂ?
ਬੇਬੇ, ਕਿਉਂ ਉਹ ਕਰੀ ਜਾਂਦੀ ਆ? ਵਗ ਜੂ।
ਉਹ ਕੀ ਗੱਲ ਭਗਵਾਨ ਨੇ, ਕਿਵੇਂ ਮੁੰਡੇ ਨਾਲ ਲੜੀ ਜਾਂਦੀ ਹੈ? ਖੈਰ ਤਾਂ ਹੈ?
ਆ ਦੇਖ ਲੈ ਇਹਦੇ ਹਾਲਾਤ, ਬਹਿ ਜਾ ਇੱਥੇ, ਇਹਨੂੰ ਸਮਝਾ ਦੇ।
ਹਾਂ, ਉਹ ਕੀ ਗੱਲ ਆ? ਤੂੰ ਹਜੇ ਉੱਠੇ ਹੀ ਨਹੀਂ ਹਜੇ ਤੱਕ ਪੁੱਤ।
ਬੇ ਬੈਠਾ ਤਾਂ ਹੋ ਜਾ।
ਉੱਠ ਗਿਆ ਸੀ ਬਾਪੂ, ਨਹਾ ਵੀ ਲਿਆ ਮੈਂ।
ਨਾ ਫਿਰ ਤੇਰੇ ਕਾਲਜ ਜਾਣ ਦਾ ਟਾਈਮ ਨਹੀਂ ਹੋਇਆ ਹਜੇ?
ਔਰ ਅੱਜ ਮੇਰਾ ਜੀ ਨਹੀਂ ਕਰਦਾ।
ਅੱਛਾ, ਜੀ ਨਹੀਂ ਕਰਦਾ ਕਿਉਂ?
ਲੈ ਦੇਖ ਲੈ।
ਜੀ ਕਰਨ ਨੂੰ ਉੱਥੇ ਕਿਤੇ ਹਲ ਪਾਉਣਾ ਓਏ, ਉਹ ਚਾਰ ਅੱਖਰ ਹੀ ਨੇ, ਉਹ ਪੜ੍ਹਨੇ।
ਵਗ ਜੂ ਬਾਪੂ, ਕੋਈ ਨੀ, ਅੱਜ ਮੇਰਾ ਸੱਚੀ ਨਹੀਂ ਜੀ ਕਰਦਾ ਜਾਣ ਨੂੰ, ਮੈਂ ਵਗ ਜੂ ਮੇਰਾ ਮੂਡ ਜਿਹਾ ਠੀਕ ਹੋਇਆ।
ਨਾ ਕੁਛ ਦੁਖਦਾ ਤੇਰਾ?
ਲਾ ਦੁਖਦਾ ਤਾਂ ਮੇਰਾ ਕੁਛ ਨਹੀਂ।
ਤੇ ਫੇਰ ਫੇਰ ਨਾ ਭਾਈ ਤੂੰ ਇਹ ਕੰਮ ਕਰ, ਦੇਖ ਲੈ ਮੇਰੀ ਕਰੀ ਕਰਾਈ ਤੂੰ ਖੇਚ ਨਾ ਪਾ। ਮੈਂ ਤਾਂ ਨਾ ਤੇਰੇ ਤੇ ਬਹੁਤ ਉਮੀਦਾਂ ਲਾਈ ਬੈਠਾ, ਹੁਣ ਮੈਥੋਂ ਕੰਮ ਨਹੀਂ ਹੁੰਦਾ ਖੇਤੀਬਾੜੀ ਦਾ, ਮੇਰਾ ਕੰਮ ਤੂੰ ਛਡਾ ਦੇ ਹੁਣ, ਤੂੰ ਕਹਿਣ ਦਾ ਭਾਵ ਆ।
ਬਾਪੂ ਛੁਡਾ ਦੂੰਗਾ, ਪਰ ਹੁਣ ਇੱਕ ਦਿਨ ਨਾਲ ਕੀ ਹੁੰਦਾ, ਕੋਈ ਨਹੀਂ, ਮਾੜਾ ਜਿਹਾ ਸੈੱਟ ਹੋ ਜਾਣ ਦੇ, ਮੈਂ ਵਗ ਜੂੰਗਾ।
ਚੱਲ ਚੰਗਾ, ਤੂੰ ਭਗਵਾਨ ਨੂੰ ਤਿਆਰ ਕਰਕੇ ਭੇਜ, ਐ ਨਾ ਕਿਤੇ ਘਰੇ ਬੈਠਾ ਹੋਵੇ ਤੇ ਮੈਂ ਜਾਣਾ ਖੇਤ। ਚੰਗਾ।
ਚੱਲ ਚੰਗਾ, ਤਿਆਰ ਹੀ ਆ, ਤਿਆਰ ਨੂੰ ਕੀ ਹੋਇਆਗਾ ਇਹਨੂੰ?
ਹਾਂ ਹਾਂ ਭੇਜ।
ਚੰਗਾ ਭਲਾ ਨਹਾ ਕੇ ਪੈ ਗਿਆ ਦੁਬਾਰੇ।
ਬੇਬੇ ਅੱਜ ਨਾ ਅੱਜ ਨਾ ਕੁਛ ਕਹਿ, ਅੱਜ ਨਹੀਂ ਆਉਂਦਾ ਮੈਂ।
ਬੇ ਗੱਲ ਤਾਂ ਦੱਸ ਦੇ ਕੀ ਐ? ਕਿਸੇ ਨਾਲ ਗੱਲ ਸੁਣ, ਕਿਸ ਕਿਸੇ ਮੁੰਡੇ ਨਾਲ ਲੜ ਲੁੜ ਕੇ ਆਏਗਾ?
ਕੋਈ ਹੂੰ ਨਾ ਨਾ, ਕਿਸੇ ਨੇ ਕੁਛ ਨਹੀਂ ਕਿਹਾ ਮੈਨੂੰ।
ਫਿਰ ਕਿਸੇ ਨੇ ਕੁਛ ਕਹਿ ਤਾ?
ਤੈਨੂੰ ਕਿਉਂ ਲੱਗਦਾ ਵੀ ਮੈਨੂੰ ਕੋਈ ਕੁਛ ਕਹਿ ਜੂਗਾ?
ਪੇਪਰਾਂ ਦਾ ਤਾਂ ਟਾਈਮ ਹੈਗਾ, ਤੂੰ ਮੌਜਾਂ ਨਾਲ ਘਰੇ ਟਾਈਮ ਖਰਾਬ ਕਰੀ ਜਾਂਦਾ ਹੈਗਾ।
ਬੇਬੇ ਵਗ ਜੂੰਗਾ, ਕਿਉਂ?
ਚੱਲ ਚੰਗਾ, ਅੱਜ ਦਾ ਦਿਨ ਰਹਿ ਜਾ, ਮੁੜ ਕੇ ਨਾ ਰਹੀ।
ਚੰਗਾ।
ਹਾਂ, ਮੈਨੂੰ ਬਹੁਤ ਗੁੱਸਾ ਆਉਂਦਾ ਤੇਰੇ ਤੇ, ਖਾਨੀ ਕਿਵੇਂ ਅਸੀਂ ਔਖੇ ਹੋ ਕੇ ਪੜ੍ਹਾਈ ਜਾਂਦੇ ਹੈਗੇ।